ਫਿਰੋਜ਼ਪੁਰ ਤਹਿਸੀਲ ਕੰਪਲੈਕਸ ਦੇ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਤੋਂ ਲੋਕ ਪਰੇਸ਼ਾਨ ਹੋ ਰਹੇ ਨੇ। ਜੇ ਤਾਜ਼ਾ ਗੱਲ ਕੀਤੀ ਜਾਵੇ ਤਾਂ ਸ਼ਨੀ ਇਤਵਾਰ ਜਿਹੜੀ ਕਿ ਤਹਿਸੀਲ ਕੰਪਲੈਕਸ ਜਿਹੜਾ ਉਹ ਬੰਦ ਹੁੰਦਾ, ਇੱਥੇ ਕੰਮਕਾਰ ਬਿਲਕੁਲ ਠੱਪ ਹੁੰਦਾ ਔਰ ਇਸੇ ਦਾ ਫਾਇਦਾ ਚੱਕਦੇ ਹੋਏ ਜਿਹੜੇ ਚੋਰ ਹੈ ਉਹਨਾਂ ਨੇ ਰਾਤ ਚੋਰੀ ਕਰ ਲਈ ਹੈ। ਅਸੀਂ ਗੱਲ ਕਰ ਰਹੇ ਹਾਂ ਇੱਥੇ ਚੈਂਬਰ ਨੰਬਰ ਅਠਾਰਾਂ ਦੀ, ਜਿੱਥੇ ਕਿ ਇੱਕ ਚੋਰ ਰਾਤ ਨੂੰ ਚੋਰੀ ਕਰਕੇ ਲੈ ਗਿਆ, ਕਿਉਂਕਿ ਇਹ ਦੁਕਾਨ ਜਿਹੜੀ ਹੈ ਉਹ ਸ਼ਨੀ ਇਤਵਾਰ ਜਿਹੜੀ ਉਹ ਬੰਦ ਹੁੰਦੀ ਹੈ। ਇੱਥੇ ਲੱਗਾ ਏਸੀ ਔਰ ਹੋਰ ਕੀਮਤੀ ਸਮਾਨ ਫਿਲਹਾਲ ਜਿਹੜਾ ਚੋਰ ਹੈ ਉਹ ਚੋਰੀ ਕਰਕੇ ਲੈ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਇਹ ਪਹਿਲੀ ਘਟਨਾ ਨਹੀਂ ਹੈ ਇਸ ਤਹਿਸੀਲ ਕੰਪਲੈਕਸ ਦੇ ਵਿੱਚ, ਹੋਰ ਵੀ ਚਾਰ ਪੰਜ ਵਾਰੀ ਇੱਥੇ ਜਿਹੜੀ ਹੈ ਚੋਰੀ ਹੋ ਚੁੱਕੀ ਹੋਈ ਹੈ। ਤੁਸੀਂ ਸਾਹਮਣੇ ਤਸਵੀਰਾਂ ਰਾਹੀਂ ਦੇਖ ਰਹੇ ਹੋ, ਇੱਥੋਂ ਏਸੀ ਲਾਇਆ ਗਿਆ ਔਰ ਕੱਲਾ ਏਸੀ, ਉਹਦੇ ਨਾਲ ਸਟੈਬਲਾਈਜ਼ਰ ਔਰ ਹੋਰ ਜਿਹੜਾ ਸਮਾਨ ਏਸੀ ਨਾਲ ਹੁੰਦਾ ਸਾਰਾ ਲਾਇਆ ਗਿਆ ਔਰ ਇਹਨਾਂ ਦਾ ਹੋਰ ਕੀਮਤੀ ਸਮਾਨ ਜਿਹੜਾ ਉਹ ਵੀ ਚੋਰੀ ਕਰਕੇ ਜਿਹੜਾ ਉਹ ਲਿਜਾਇਆ ਗਿਆ। ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਜਿਹੜਾ ਇੱਥੋਂ ਐਂਗਲ ਕੱਟੇ ਆ ਚੋਰ ਨੇ, ਐਂਗਲ ਕੱਟ ਕੇ ਔਰ ਫਿਰ ਏਸੀ ਨੂੰ ਬਾਹਰ ਕੱਢਿਆ। ਔਰ ਹੈਰਾਨੀ ਵਾਲੀ ਗੱਲ ਹੈ, ਤੁਹਾਨੂੰ ਉਹ ਜਗ੍ਹਾ ਵੀ ਦਿਖਾਉਂਦੇ ਜਿੱਥੋਂ ਚੋਰ ਆਇਆ। ਤੁਸੀਂ ਦੇਖੋ, ਇਹ ਜਿਹੜੇ ਐਂਗਲ ਹੈ ਥੱਲੇ ਡਿੱਗੇ ਹੋਏ ਆ, ਇਹ ਐਂਗਲ ਜਿਹੜੇ ਉਹ ਕੱਟ ਕੇ ਕਟਿੰਗ ਕਰਕੇ ਇਹਦੀ ਤੇ ਫਿਰ ਏਸੀ ਨੂੰ ਲਾਇਆ ਗਿਆ। ਔਰ ਆਹ ਤਸਵੀਰਾਂ ਦਿਖਾ ਰਹੇ ਹਾਂ, ਦਰਵਾਜ਼ਾ ਤੁਸੀਂ ਦੇਖੋ, ਇਸ ਦਰਵਾਜ਼ੇ ਨੂੰ ਕਿਸ ਤਰ੍ਹਾਂ ਖਿੱਚਿਆ ਗਿਆ। ਇਹ ਦਰਵਾਜ਼ੇ ਨੂੰ ਤੁਸੀਂ ਦੇਖੋ, ਇਹ ਦਰਵਾਜ਼ਾ ਖਿੱਚਿਆ ਗਿਆ, ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇੱਥੇ ਇੱਥੇ ਕਟਰ ਮਾਰਿਆ ਗਿਆ। ਇਸ ਜਗ੍ਹਾ ਦੇ ਉੱਪਰ ਤੁਸੀਂ ਦੇਖੋ, ਇੱਥੇ ਕਟਰ ਮਾਰਿਆ ਗਿਆ ਔਰ ਇਹਦਾ ਇਹਨੂੰ ਦਰਵਾਜ਼ਾ ਇੱਥੋਂ ਖੋਲ੍ਹਿਆ ਗਿਆ, ਦਰਵਾਜ਼ੇ ਨੂੰ ਖਿੱਚ ਕੇ ਪੱਟਿਆ ਗਿਆ ਅੰਦਰ। ਉਸ ਤੋਂ ਬਾਅਦ ਅੰਦਰ ਜਾ ਕੇ ਏਸੀ ਔਰ ਇੱਥੇ ਜਿਹੜੀ ਤਾਰ ਹੈ ਹੁਣ ਬਿਜਲੀ ਵਾਲੇ ਲਾ ਕੇ ਗਏ, ਉਹ ਤਾਰ ਵੀ ਜਿਹੜੀ ਉਹ ਕਟਿੰਗ ਏਸੀ ਵਾਲੀ ਜਿਹੜੀ ਸਪਲਾਈ ਹੈ ਉਹ ਕੱਟ ਦਿੱਤੀ ਗਈ ਸੀ। ਔਰ ਤੁਹਾਨੂੰ ਇੱਕ ਹੋਰ ਚੀਜ਼ ਹੈਰਾਨੀ ਵਾਲੀ ਗੱਲ ਤੁਹਾਨੂੰ ਦੱਸਦੇ ਹਾਂ, ਆਹ ਤਾਰਾਂ ਇੱਥੋਂ ਜਿਹੜੀਆਂ ਇਹ ਤਾਰਾਂ ਨੇ, ਇੱਥੋਂ ਇਹ ਤਾਰਾਂ ਨੂੰ ਕਟਿੰਗ ਕਰਕੇ ਆਹ ਤਾਰਾਂ ਜਿਹੜੀਆਂ ਨੇ ਇੱਥੋਂ ਕੱਟ ਮਾਰਿਆ, ਤੁਸੀਂ ਦੇਖੋ ਕਟਰ ਨਾਲ ਆਹ ਕਟਿੰਗ ਕਰਕੇ ਤਾਰਾਂ ਨੂੰ, ਔਰ ਉਸ ਪਾਸਿਓਂ ਜਿਹੜਾ ਚੋਰ ਹੈ ਉਹ ਆਏ ਨੇ, ਕਿਉਂਕਿ ਪਿੱਛੇ ਜਿਹੜਾ ਇੱਕ ਪੀਡਬਲਿਊ ਪੀਡਬਲਿਊ ਡੀ ਦਾ ਦਫ਼ਤਰ ਹੈ, ਉਸ ਤੋਂ ਬਾਅਦ ਇੱਥੇ ਹੋਰ ਬੜੇ ਦਫ਼ਤਰ ਹੈ, ਇਹ ਤਹਿਸੀਲ ਕੰਪਲੈਕਸ ਹੈ। ਘੱਟੋ ਘੱਟ ਜੇ ਗੱਲ ਕਰ ਲਿੱਤੀ ਜਾਵੇ ਤੇ ਚਾਲੀ ਤੋਂ ਪੰਤਾਲੀ ਦਫ਼ਤਰ ਇੱਥੇ ਮੌਜੂਦ ਨੇ। ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ ਵੀ ਜਿਨ੍ਹਾਂ ਦੇ ਇੱਥੇ ਚੋਰੀ ਹੋਈ ਹੈ, ਉਹਨਾਂ ਦਾ ਕੀ ਕਹਿਣਾ ਹੈਗਾ ਔਰ ਕਿਹੜਾ ਕਿਹੜਾ ਸਮਾਨ ਲੈ ਕੇ ਗਏ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੌਰਵ ਗੋਲਡੀ ਜੀ।
ਗੁਰੂ ਜੀ, ਕੀ ਕੀ ਕਿਸ ਤਰ੍ਹਾਂ ਚੋਰੀ ਹੋਈ, ਕੀ ਕੀ ਸਮਾਨ ਲੈ ਗਏ ਆ?
ਸਰ, ਇਹੀ ਸ਼ਨੀ ਐਤਵਾਰ ਘਰੇ ਘਰੇ ਚਲੇ ਜਾਈਦਾ, ਬੰਦ ਹੁੰਦਾ ਇੱਥੇ, ਠੀਕ ਹੈ ਜੀ। ਪਿੱਛੋਂ ਲੋਕ ਤੋੜ ਕੇ ਨਾ, ਐਂਗਲ ਤੋੜ ਕੇ ਪਿਛਲਾ ਬੂਹਾ ਖੋਲ੍ਹਿਆ ਜੀ ਉਹਨਾਂ ਨੇ, ਫਿਰ ਏਸੀ ਕੰਪਲੀਟ ਪੂਰਾ ਲੈ ਗਏ ਜੀ, ਕੰਪਰੈਸ਼ਰ, ਸਟੈਬਲਾਈਜ਼ਰ, ਨਾਲ ਜ਼ਰੂਰੀ ਦਸਤਾਵੇਜ਼, ਸਟਾਮ ਵਗੈਰਾ ਰਜਿਸਟਰੀਆਂ ਦੇ ਹੁਣ ਪਏ ਹੁੰਦੇ ਆ। ਬਾਕੀ ਹਾਲੇ ਦੇਖਿਆ ਜਾ ਰਿਹਾ ਕਿਹੜੀ ਕਿਹੜੀ ਰਜਿਸਟਰੀ ਦੇ ਆ।
ਕੀ ਇੰਨੇ ਦਫ਼ਤਰ ਹੈ, ਕੋਈ ਪੰਤਾਲੀ ਦੇ ਕਰੀਬ, ਚਾਲੀ ਪੰਤਾਲੀ ਦੇ ਕਰੀਬ ਦਫ਼ਤਰ ਹੈ, ਪਿੱਛੇ ਪੀਡਬਲਿਊ ਡੀ ਹੈ, ਹੋਰ ਵੀ ਸਾਰੇ ਦਫ਼ਤਰ ਹੈ, ਚੋਰਾਂ ਦੇ ਇੰਨੇ ਹੌਸਲੇ ਵਧੇ ਹੋਏ ਹੈ
ਪੰਜ ਸੱਤ ਵਾਰੀ ਚੋਰੀ ਹੋ ਗਈ ਇਸ ਕੰਪਲੈਕਸ 'ਚ।
ਇਸ ਕੰਪਲੈਕਸ 'ਚ, ਤੇ ਕੋਈ ਸਿਕਿਉਰਿਟੀ ਦਾ ਅਰੇਂਜਮੈਂਟ
ਕੋਈ ਸਿਕਿਉਰਿਟੀ ਨਹੀਂ, ਹਰ ਹੁੰਦੀ ਸ਼ਨੀ ਐਤਵਾਰ ਹੀ।
ਕੋਈ ਨਹੀਂ?
ਹਾਂਜੀ, ਹਰ ਸ਼ਨੀ ਐਤਵਾਰ ਹੁੰਦੀ ਜੀ। ਪਿਛਲੇ ਹਫਤੇ
ਤੇ ਤੁਹਾਨੂੰ ਕੀ ਲੱਗਦਾ ਵੀ ਇੱਕ ਏਸੀ ਤੋਂ ਇਲਾਵਾ ਹੋਰ ਕੀ ਕੀ ਸਮਾਨ ਹੋ ਸਕਦਾ?
ਸਟਾਮ ਆ ਜੀ, ਜ਼ਰੂਰੀ ਦਸਤਾਵੇਜ਼ ਨੇ, ਬਾਕੀ ਦੇਖੇ ਜਾ ਰਹੇ ਹਲੇ ਕਿਹੜੇ ਕਿਹੜੇ ਆ।
ਤੇ ਸਟਾਮ ਤਾਂ ਪੂਰੇ ਕਰਨੇ ਬੜੇ ਔਖੇ ਹੋਏ ਨੇ।
ਬਹੁਤ ਔਖੇ ਆ ਜੀ, ਲੱਖ ਲੱਖ ਡੇਢ ਡੇਢ ਲੱਖ ਦਾ ਸਟਾਮ ਨਾਲ ਲੱਗਾ ਜੀ।
ਕਹਿੰਦੇ ਇਹਦੀ ਭਾਲ ਹੋਊਗੀ?
ਹਾਂਜੀ, ਦੇਖਿਆ ਜਾ ਰਿਹਾ ਜੀ, ਹਲੇ ਤਾਂ ਆ ਕੇ ਦੇਖਿਆ ਹੀ ਆ ਵੀ ਦ- ਦੁਕਾਨ ਖੋਲੀ ਤੇ ਦੇਖਿਆ ਜੀ ਆਹ ਹੋਇਆ ਪਿਆ।
ਕੀ ਮੰਗ ਕਰਦੇ ਹੋ?
ਵੀ ਜਲਦੀ ਤੋਂ ਜਲਦੀ ਫੜੇ ਜਾਣੇ ਜੀ, ਭਾਲ ਕੀਤੀ ਜਾਵੇ ਉਹਨਾਂ ਦੀ।
ਜਿਹੜੀਆਂ ਪਿੱਛੇ ਚਾਰ ਪੰਜ ਚੋਰੀਆਂ ਹੋਈਆਂ, ਉਹਨਾਂ ਦੇ ਦੌਰਾਨ ਕੋਈ ਚੋਰ ਵਗੈਰਾ ਫੜੀਚੇ ਸੀ?
ਕੋਈ ਨਹੀਂ ਜੀ, ਇੱਕ ਸੀਗਾ ਜੀ ਪਹਿਲਾਂ ਫੜੇ ਗਏ ਸੀਗੇ, ਪਰ ਉਹ ਹਲੇ ਤੱਕ ਦੱਸਿਆ ਹੀ ਨਹੀਂ ਗਿਆ ਜੀ ਕੌਣ ਆ ਕੌਣ ਨਹੀਂ।
ਹਾਂ, ਹੋਰ ਵੀ ਲੋਕ ਹੈਗੇ ਨੇ। ਹਾਂਜੀ ਭਾਈ ਸਾਹਿਬ, ਤੁਹਾਡਾ ਇੱਥੇ, ਤੁਸੀਂ ਵੀ ਇੱਥੇ ਹੀ ਹੁੰਦੇ ਹੋ, ਕਿਸ ਤਰ੍ਹਾਂ ਵੀ ਰੋਜ਼ ਦੀਆਂ ਚੋਰੀਆਂ ਹੋ ਰਹੀਆਂ, ਕਿ ਇੰਨਾ ਚੋਰਾਂ ਦੇ ਹੌਸਲੇ ਵਧੇ ਹੋਏ ਆ?
ਸਰ, ਪਹਿਲੇ ਤੇ ਮੈਂ ਤੁਹਾਨੂੰ ਦੱਸਦਾ ਜੀ, ਮੈਂ ਤਾਂ ਪਾਰਕਿੰਗ ਹੈ ਜੀ, ਮੈਂ ਪਾਰਕਿੰਗ ਦਾ ਠੇਕੇਦਾਰ ਹਾਂ ਜੀ। ਮੈਂ ਐਸ ਐਸ ਪੀ ਸਾਹਿਬ ਨੂੰ ਵੀ ਕਿਹਾ ਸੀ ਇੱਕ ਵਾਰੀ ਵੀ ਸਰ, ਮੈਂ ਕਿਹਾ ਜੀ ਇਹ ਜਿਹੜੇ ਬਾਹਰ ਵਹੀਕਲ ਲੱਗਦੇ ਨੇ ਜੀ ਬਿਨਾਂ ਨੰਬਰ ਪਲੇਟ ਤੋਂ, ਬਾਹਰ ਖੜ੍ਹ ਕੇ ਚੋਰੀ ਰੈਕੀ ਹੁੰਦੀ ਆ, ਅੰਦਰ ਆਉਂਦੇ ਨੇ, ਰੈਕੀ ਕਰਦੇ ਨੇ, ਉਹ ਸ਼ਾਮ ਨੂੰ ਆ ਕੇ ਚੋਰੀਆਂ ਕਰਦੇ ਨੇ। ਪਹਿਲੇ ਚੋਰ ਫੜੇ ਗਏ ਸੀ, ਉਹਦੇ ਵਿੱਚ ਉਹਨਾਂ ਕੋਲ ਪੇਮੈਂਟ ਵੀ ਬਰਾਮਦ ਹੋਈ ਸੀ, ਸਟਾਂਪ ਵੀ ਬਰਾਮਦ ਹੋ ਗਏ ਸੀ ਜੀ, ਲੈਪਟੋਪ ਵੀ ਬਰਾਮਦ ਹੋ ਗਿਆ ਜੀ, ਪਰ ਉਹਨਾਂ ਨੂੰ ਛੱਡ ਦਿੱਤਾ ਦਿੱਤਾ ਗਿਆ ਸੀ ਜੀ। ਉਹਦੇ ਬਾਅਦ ਫਿਰ ਇੱਕ ਦਿਨ ਸਟਾਂਪਾਂ ਵਾਲੇ ਦੀ ਚੋਰੀ ਹੋਈ ਹੈ ਜੀ, ਉਹਦੇ ਮਹੀਨੇ ਬਾਅਦ ਜੀ, ਦੋ ਮਹੀਨੇ ਬਾਅਦ, ਉਹਦੇ ਬਾਅਦ ਵੀ ਉਹਨੂੰ ਅੱਜ ਤੱਕ ਨਹੀਂ ਫੜੇ ਗਏ। ਹੁਣ ਪਿਛਲੇ ਹਫਤੇ, ਪਿਛਲੇ ਸ਼ਨੀਵਾਰ ਜੀ, ਆਪਣਾ ਧਮਨ ਸਾਹਿਬ ਜੀ ਆ, ਉਹਨਾਂ ਦਾ ਇਨਵੈਟਰ ਕੱਢ ਕੇ ਲੈ ਗਏ ਜੀ, ਉਹਨਾਂ ਦੇ ਪੇਮੈਂਟ ਕੱਢ ਕੇ ਲੈ ਗਏ ਜੋ ਸੀ ਉਹਨਾਂ ਦੀ ਹੋ ਗਈ ਹੈ ਜੀ। ਮੇਰਾ ਇੱਕ ਅੰਦਰੋਂ ਮੋਟਰਸਾਈਕਲ ਚੱਕਿਆ ਗਿਆ ਜੀ।
ਤੁਹਾਡਾ ਖੁਦ ਦਾ, ਜਦ ਕਿ ਤੁਹਾਡਾ ਤਾਂ ਸਟੈਂਡ ਹੈ?
ਸਟੈਂਡ ਦੇ ਵਿੱਚੋਂ ਹੀ ਮੋਟਰਸਾਈਕਲ ਲੈ ਗਏ ਜੀ ਚੋਰ, ਕੈਮਰੇ ਦੇ ਵਿੱਚ ਨਹੀਂ ਆਏ, ਉਹਨਾਂ ਨੇ ਪਿੱਛੋਂ ਦੀਵਾਰ ਟਪਾ ਕੇ ਕਰ ਲਿਆ ਜੀ, ਕੱਢ ਕੇ ਲੈ ਗਏ ਆ। ਤੇ ਸਾਨੂੰ ਆ ਜੀ ਫਿਰ ਉਹਦੀ ਭਰਵਾਈ ਵੀ ਕੀਤੀ ਹੈ ਜੀ ਮੋਟਰਸਾਈਕਲ ਦੀ। ਚਲੋ ਅਸੀਂ ਤੇ ਕਰ ਲਈ ਹੈ ਜੀ, ਚਲੋ ਸਾਨੂੰ ਘਾਟਾ ਪਿਆ ਇਸ ਚੀਜ਼ ਦਾ ਜੀ।
ਨਹੀਂ ਨਹੀਂ, ਬੜੀ ਬੜੀ ਹੈਰਾਨੀ ਵਾਲੀ ਗੱਲ ਹੈ, ਤੁਹਾਡਾ ਖੁਦ ਦਾ ਇੱਥੇ ਸਟੈਂਡ ਹੈ, ਤੁਸੀਂ ਇੱਥੇ ਠੇਕਾ ਲਿੱਤਾ ਹੋਇਆ ਔਰ ਤੁਹਾਡਾ ਹੀ ਮੋਟਰਸਾਈਕਲ ਚੋਰੀ ਹੋ ਗਿਆ।
ਸਾਡਾ ਮੋਟਰਸਾਈਕਲ ਆਪ ਦਾ ਚੋਰੀ ਹੋਇਆ ਜੀ। ਚੋਰ ਆਉਂਦੇ ਆ ਜੀ, ਬਾਹਰ ਵਹੀਕਲ ਲਾ ਜਾਂਦੇ ਨੇ ਜੀ, ਪਤਾ ਲੱਗਦਾ ਨਹੀਂ ਜੀ ਕਿਹੜੇ ਕਿਹੜੇ ਚੋਰ ਹੈ ਜੀ। ਉਹਨਾਂ ਜੀ ਅਸੀਂ ਕੰਪਲੇਂਟ ਵੀ ਪਾਈ ਸੀ ਤੇ ਅਸੀਂ ਕਿਹਾ ਵੀ ਸੀ ਸਰ, ਮੈਂ ਕਿਹਾ ਜੀ ਸਾਨੂੰ ਨਾ।
ਕੋਈ ਕੋਈ ਮਿਲ ਕੇ, ਜਿਵੇਂ ਇੱਥੇ ਸੈਂਕੜਾਂ ਦੁਕਾਨਾਂ ਹੈ, ਤੇ ਕੋਈ ਮਿਲ ਕੇ ਤੁਸੀਂ ਕੋਈ ਪ੍ਰਸ਼ਾਸਨ ਨੂੰ ਇਸ ਦੀ ਇਤਲਾਹ ਨਹੀਂ ਕੀਤੀ?
ਸਰ, ਹੁਣ ਕਰਕੇ ਆਏ ਆ ਜੀ, ਕੈਂਟ ਥਾਣੇ ਦੱਸ ਕੇ ਆਏ ਆ, ਕੰਪਲੇਂਟ ਦੇ ਕੇ ਆਏ ਆ। ਪਰ ਅਸੀਂ ਇਹ ਕਵਾਂਗੇ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਸਾਡੀ ਬੇਨਤੀ ਹੈ ਇੱਕ ਵੀ ਜਿਹੜੇ ਚੋਰ ਆ ਉਹਨਾਂ ਦਾ ਇੱਕ ਇਲਾਜ ਕੀਤਾ ਜਾਵੇ। ਜਿਹੜੀ ਬਾਹਰ ਗੱਡੀਆਂ ਲੱਗਦੀਆਂ ਸਾਡੇ ਫ੍ਰੀ ਆ ਮੁਲਾਜ਼ਮਾਂ ਨੂੰ ਕੰਪਲੈਕਸ ਦੇ ਵਿੱਚ, ਅਸੀਂ ਕੋਈ ਪਰਚੀ ਨਹੀਂ ਲੈਂਦੇ ਕੰਪਲੈਕਸ ਦੇ ਵਿੱਚ ਜੀ। ਕੋਈ ਪੁਲਿਸ ਮੁਲਾਜ਼ਮ ਦੀ ਪਰਚੀ ਨਹੀਂ ਹੈ ਜੀ, ਕੋਈ ਸਿਵਲ ਹਸਪਤਾਲ ਦੀ ਪਰਚੀ ਨਹੀਂ ਹੈ ਜੀ, ਕੋਈ ਆਪਣਾ ਕੈਂਟ ਬੋਰਡ ਦੀ ਪਰਚੀ ਨਹੀਂ ਹੈਗੀ ਜੀ। ਸਾਰੇ ਮੁਲਾਜ਼ਮਾਂ ਨੂੰ ਫ੍ਰੀ ਹੈ ਕੁਛ ਵੀ ਅੰਦਰ ਪਾਰਕਿੰਗ। ਤੇ ਫਿਰ ਆਪਾਂ ਬਾਹਰ ਕਿਉਂ ਲਾਉਂਦੇ ਨੇ ਜੀ? ਉਹ ਚੋਰ ਇਹਨਾਂ ਦੀ ਆੜ 'ਚ ਹੀ ਵਹੀਕਲ ਲਾ ਕੇ ਆਪਦੀਆਂ ਰੈਕੀਆਂ ਕਰਕੇ ਤੇ ਚੋਰੀ ਕਰਕੇ ਨਿਕਲ ਜਾਂਦੇ ਨੇ। ਸਰ, ਅਸੀਂ ਤਾਂ ਇਹੀ ਕਵਾਂਗੇ ਐਸ ਐਸ ਪੀ ਸਾਹਿਬ ਨੂੰ, ਇੱਕ ਵਹੀਕਲ ਲਾਣਾ ਇੱਥੇ ਮਨਾ ਕਰਨ ਰੋਡ ਤੋਂ। ਇੱਕ ਐਸ ਐਸ ਪੀ ਐਚ ਦੀ ਕੋਠੀ ਹੈ ਜੀ, ਉਹਦੇ ਸਾਹਮਣੇ ਘੱਟੋ ਘੱਟ ਅੱਜ ਵੀ ਪੰਜਾਹ ਵਹੀਕਲ ਲੱਗੇ ਹੋਣਗੇ, ਜਾ ਕੇ ਦੇਖ ਲਓ ਸਰ। ਉੱਥੇ ਚੋਰ ਹੋਣਗੇ ਜੀ, ਉੱਥੇ ਉਹਨਾਂ ਆਮ ਬੰਦੇ ਨਾਲ ਚੋਰ ਦਾ ਪਤਾ ਹੀ ਨਹੀਂ ਲੱਗਣਾ ਜੀ।
ਹਾਂ ਜੀ ਬਿਲਕੁਲ, ਜਿਸ ਤਰ੍ਹਾਂ ਕੀ ਕਹਿੰਦੇ ਰੇਕੀ ਕੀਤੀ ਜਾਂਦੀ ਹੈ, ਰੇਕੀ ਕਰਨ ਤੋਂ ਬਾਅਦ ਜਿਹੜਾ ਚੋਰ ਹੈ ਉਹ ਆਪਣਾ ਰੇਕੀ ਕਰਕੇ ਉਸ ਤੋਂ ਬਾਅਦ ਚੋਰੀ ਨੂੰ ਅੰਜਾਮ ਦਿੰਦੇ ਨੇ। ਤੁਸੀਂ ਪਹਿਲੇ ਤਸਵੀਰਾਂ ਰਾਹੀਂ ਦੇਖੋ, ਸੈਂਕੜਾ ਸੈਂਕੜੇ ਦੁਕਾਨਾਂ ਜਿਹੜੀਆਂ ਇਸ ਕੰਪਲੈਕਸ ਦੇ ਵਿੱਚ ਬਣੀਆਂ ਹੋਈਆਂ, ਜਿਹੜੀਆਂ ਕਿ ਟੀਨ ਦੀਆਂ ਛੱਤਾਂ ਪਾਉਣ ਦੀ ਇਜਾਜ਼ਤ ਦਿੱਤੀ ਸੀਗੀ ਇੱਥੇ ਸਰਕਾਰ ਨੇ ਜਦੋਂ ਇਹ ਕੰਪਲੈਕਸ ਬਣਿਆ ਸੀਗਾ, ਵੀ ਤਾਂ ਕਿ ਜਿਹੜੇ ਵੈਂਡਰ ਨੇ ਉਹ ਆਪਣਾ ਇੱਥੇ ਕੰਮ ਕਰ ਸਕਣ। ਪਰ ਹਾਲਾਤ ਹੁਣ ਇਸ ਤਰ੍ਹਾਂ ਦੇ ਨੇ ਵੀ ਦਿਨ ਬ ਦਿਨ ਜਦੋਂ ਵੀ ਸ਼ਨੀ ਇਤਵਾਰ ਖਾਸ ਕਰਕੇ ਆਉਂਦਾ ਤੇ ਉਦੋਂ ਜਿਹੜੀ ਹੈ ਚੋਰੀ ਦੀ ਘਟਨਾ ਨੂੰ ਅੰਜਾਮ ਜਿਹੜਾ ਦਿੱਤਾ ਜਾਂਦਾ।
ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਭਾਜੀ, ਮੇਰਾ ਨਾਮ ਵਿਨੋਦ ਕੁਮਾਰ ਹੈ, ਮੈਂ ਇੱਥੇ ਟਾਈਪਿਸਟ ਦਾ ਹੀ ਕੰਮ ਕਰਦਾ ਵਾਂ।
ਨੋ ਇਹ ਉਹਨਾਂ ਨਿੱਤ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ, ਕੋਈ ਇਤਲਾਹ ਨਹੀਂ ਦਿੱਤੀ ਗਈ ਜਾਂ ਇੱਥੇ ਕੋਈ ਸਿਕਿਉਰਿਟੀ ਨਹੀਂ ਹੈ ਜਾਂ ਕੀ ਰੀਜ਼ਨ ਕੀ ਹੈ?
ਸਰ, ਸਿਕਿਉਰਿਟੀ ਦੀ ਗੱਲ ਕਰੋ ਤਾਂ ਇੱਥੇ ਕਿੰਨੇ ਡਿਪਾਰਟਮੈਂਟ ਨੇ, ਹਰ ਡਿਪਾਰਟਮੈਂਟ 'ਚ ਕੋਈ ਨਾ ਕੋਈ ਕੋਈ ਨਾ ਕੋਈ ਸਿਕਿਉਰਿਟੀ ਗਾਰਡ ਹੈ। ਮਗਰ ਅੱਜ ਜਿਹੜੀ ਤੁਸੀਂ ਅਠਾਰਾਂ ਨੰਬਰ ਚੈਂਬਰ ਦੀ ਚੋਰੀ ਦੀ ਰਿਕਾਰਡਿੰਗ ਕਰ ਰਹੇ ਹੋ, ਉਹਦੀ ਦੀਵਾਰ ਨਾਲ ਦੀਵਾਰ ਸਾਂਝ ਹੈ ਸਾਂਝੀ ਹੈ ਪੀ ਡਬਲਯੂ ਡੀ ਦੀ। P W D rest house 'ਚ ਚੌਵੀ ਘੰਟੇ ਕੋਈ ਨਾ ਕੋਈ ਮੁਲਾਜ਼ਮ, ਇੱਕ ਤੋਂ ਜ਼ਿਆਦਾ ਮੁਲਾਜ਼ਮ ਹੀ ਹਾਜ਼ਰ ਰਹਿੰਦੇ ਨੇ। ਹੁਣ ਉੱਥੋਂ ਚੋਰੀ ਹੋ ਜਾਣਾ, ਛੱਤ ਦੇ ਉੱਤੋਂ ਦੀ ਏਸੀ ਲਾਹ ਲੈਣਾ ਬਹੁਤ ਮਾਇਨੇ ਰੱਖਦੇ ਆ ਕਿ ਚੋਰਾਂ ਦੇ ਹੌਸਲੇ ਕਿੰਨੇ ਕੁ ਬੁਲੰਦ ਨੇ, ਉਹਨਾਂ ਨੂੰ ਕਿਸੇ ਦਾ ਡਰ ਭੈ ਹੈ ਜਾਂ ਨਹੀਂ ਹੈ। ਪਰ ਤੁਸੀਂ ਇੱਕ ਗੱਲ ਹੋਰ ਦੇਖੋ ਸਰ, ਗੇਟ ਤੋਂ ਬਾਹਰ ਨਿਕਲਦੇ ਹੀ ਐਸਐਸਪੀ ਆਫਿਸ ਹੈ ਔਰ ਸਾਹਮਣੇ ਐਸਪੀਐਚ ਸਾਹਿਬ ਦੀ ਕੋਠੀ ਵੀ ਹੈ, ਪਰ ਚੋਰ ਲਗਾਤਾਰ, ਅੱਜ ਪਹਿਲੀ ਵਾਰੀ ਚੋਰੀ ਨਹੀਂ ਹੋਈ, ਇਸ ਤੋਂ ਪਹਿਲਾਂ ਵੀ ਤਿੰਨ ਚਾਰ ਵਾਰੀ ਜਾਂ ਪੰਜ ਵਾਰੀ ਚੋਰੀ ਹੋ ਗਈ।
ਹੂੰ
ਜਿਵੇਂ ਦੂਸਰੇ ਭਾਈ ਸਾਹਿਬ ਨੇ ਦੱਸਿਆ ਕਿ ਇੱਕ ਚੋਰ ਫੜਿਆ ਵੀ ਗਿਆ ਹੈ, ਔਰ ਉਹ ਜ਼ਿਆਦਾ ਉਹਦੀ ਮਤਲਬ ਪੁੱਛਗਿੱਛ ਨਾ ਹੋ ਸਕਣ ਕਰਕੇ ਜਾਂ ਜ਼ਿਆਦਾ ਉਹਦਾ ਮਤਲਬ ਕਾਰਵਾਈ ਸਖਤ ਨਾ ਹੋ ਸਕਣ ਕਰਕੇ ਉਹ ਚੋਰ ਦੁਬਾਰਾ ਫਿਰ ਉਹ ਕੋਸ਼ਿਸ਼ ਕਰ ਰਹੇ ਨੇ।
ਹਾਂ ਬਿਲਕੁਲ ਜੀ, ਜਿਸ ਤਰ੍ਹਾਂ ਕਿ ਦੱਸਿਆ ਗਿਆ ਵੀ ਚੋਰੀਆਂ ਨੂੰ ਜਿਹੜੀ ਉਹ ਠੱਲ ਨਹੀਂ ਪੈ ਰਹੀ ਹੈ, ਲਗਾਤਾਰ ਚੋਰੀਆਂ ਹੋ ਰਹੀਆਂ ਔਰ ਇਹਨਾਂ ਨੇ ਕੰਪਲੇਂਟ ਵੀ ਕੀਤੀਆਂ ਪਰ ਚੋਰ ਜਿਹੜੇ ਹੈ ਉਹ ਨਹੀਂ ਫੜੇ ਜਾ ਰਹੇ ਹੈ। ਹੁਣ ਫਿਰ ਤਾਜ਼ਾ ਮਾਮਲਾ ਤੁਹਾਨੂੰ ਦੱਸਿਆ ਵੀ ਇੱਥੇ ਇੱਕ ਏਸੀ ਔਰ ਹੋਰ ਕੀਮਤੀ ਸਮਾਨ ਚੋਰੀ ਹੋਇਆ। ਪਿੱਛੇ ਦਿਨੀ ਇਸੇ ਸਟਾਂਪ ਫਰੋਸ਼ਾਂ ਦੇ ਸਟਾਂਪ ਜਿਹੜੇ ਹੈ ਉਹ ਚੋਰੀ ਕਰ ਲਿੱਤੇ ਗਏ ਸੀਗੇ, ਕਰੀਬ ਸਾਢੇ ਤਿੰਨ ਲੱਖ ਇੱਕ ਸੀਗਾ ਔਰ ਕਰੀਬ ਇਸ ਤਰ੍ਹਾਂ ਹੀ ਢਾਈ ਤਿੰਨ ਲੱਖ ਦੀ ਇੱਕ ਚੋਰੀ ਹੋਰ ਸੀ। ਉਸ ਦੇ ਬਾਅਦ ਵੀ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਔਰ ਚੋਰਾਂ ਜਿਹੜੇ ਚੋਰਾਂ ਦੇ ਹੌਸਲੇ ਨੇ ਉਹ ਬੜੇ ਬੁਲੰਦ ਨੇ, ਕਿਉਂਕਿ ਸਿਕਿਉਰਿਟੀ ਹੈ ਨਹੀਂ ਹੈ। ਕਰੀਬ ਪੰਤਾਲੀ ਦੇ ਕਰੀਬ ਦੱਸਿਆ ਜਾ ਰਿਹਾ ਇੱਥੇ ਡਿਪਾਰਟਮੈਂਟ ਹੈ, ਉਸ ਦੇ ਬਾਵਜੂਦ ਕੋਈ ਸਿਕਿਉਰਿਟੀ ਨਹੀਂ ਹੈ ਔਰ ਚੋਰਾਂ ਦੇ ਹੌਸਲੇ ਜਿਹੜੇ ਨੇ ਇਸ ਚੀਜ਼ ਨੂੰ ਲੈ ਕੇ ਬੜੇ ਬੁਲੰਦ।